ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਪੱਚੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਸਤਿਗੁਰੂ ਜੀ ਆਖਦੇ ਨੇ ਕਿ ਜਿਵੇਂ ਪਾਣੀ ਤੋਂ ਬੁਲਬੁਲਾ ਪੈਦਾ ਹੁੰਦਾ ਹੈ ਤੇ ਨਾਸ਼ ਹੋ ਜਾਂਦਾ ਹੈ, ਪਾਣੀ ਤੋਂ ਪੈਦਾ ਹੋਏ ਬੁਲਬੁਲੇ ਦੀ ਮਿਆਦ ਲੰਬਾ ਸਮਾਂ ਨਹੀਂ ਹੁੰਦੀ। ਉਹ ਜਿਸ ਜਲ ਵਿੱਚ ਪੈਦਾ ਹੁੰਦਾ ਹੈ ਉਸ ਵਿੱਚ ਹੀ ਸਮਾ ਜਾਂਦਾ ਹੈ। ਇਸੇ ਤਰ੍ਹਾਂ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਨੌਵੇਂ ਪਾਤਸ਼ਾਹ ਜੀ ਆਖਦੇ ਨੇ, ਹੇ ਮਿੱਤਰ ਸੁਣ, ਸਮੁੱਚੇ ਜਗਤ ਦੀ ਰਚਨਾ ਵੀ ਇਸੇ ਤਰ੍ਹਾਂ ਪਾਣੀ ਦੇ ਬੁਲਬੁਲੇ ਵਾਂਗ ਹੈ। ਜਿਵੇਂ ਬੁਲਬੁਲਾ ਪੈਦਾ ਹੁੰਦਾ ਹੈ, ਬਿਨਸ ਜਾਂਦਾ ਹੈ, ਵਾਰ-ਵਾਰ ਇਹ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਇਸੇ ਤਰ੍ਹਾਂ ਸੰਸਾਰ ਦੀ ਇਹ ਰਚਨਾ, ਇਹ ਬਣੇ ਰੂਪ ਰੰਗ, ਹਰ ਜੀਵ ਤੇ ਸਮੁੱਚਾ ਪਸਾਰਾ ਹੈ। ਸਭ ਕੁਝ ਜਿਸ ਰੱਬੀ ਸਤਾ ਤੋਂ ਪੈਦਾ ਹੁੰਦਾ ਹੈ ਤੇ ਉਸੇ ਹੀ ਰੱਬੀ ਸਤਾ ਦੇ ਵਿੱਚ ਇੱਕ ਦਿਨ ਸਮਾ ਜਾਂਦਾ ਹੈ। ਜਾਣੀ ਕਿ ਜਗਤ ਦਾ ਸਮੁੱਚਾ ਪਸਾਰਾ ਨਾਸ਼ਵੰਤ ਹੈ, ਸਦੀਵ ਕੁਝ ਵੀ ਨਹੀਂ ਹੈ।